ਤੇ ਕਾਸਮ ਬੇਗ ਜਹਾਂਗੀਰ ਬਾਦਸ਼ਾਹ ਨੂੰ ਦੱਸਣ ਲੱਗਾ ਹੈ ਵੀ ਮੈਂ ਪਿਛਲੇ ਜਨਮ ਦੇ ਵਿੱਚ ਮੈਂ ਮਨੁੱਖੀ ਜਾਮੇ ਦੇ ਵਿੱਚ ਸੀ, ਹੁਣ ਸ਼ੇਰ ਦੀ ਜੂਨ ਧਾਰ ਕੇ ਇਸ ਜੰਗਲ ਦੇ ਵਿੱਚ ਰਹਿੰਦਾ ਹਾਂ। ਬਾਦਸ਼ਾਹ ਅਕਬਰ ਆਪ ਜੀ ਦੇ ਜੋ ਪਿਤਾ ਜੀ ਸਨ, ਉਹਨਾਂ ਦੇ ਕਬੀਲੇ ਦੇ ਵਿੱਚ ਮੈਂ ਉਹਨਾਂ ਦਾ ਭਰਾ ਲੱਗਦਾ ਸੀ। ਇੱਕ ਦਿਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਪਾਸ ਬਾਦਸ਼ਾਹ ਅਕਬਰ ਦਰਸ਼ਨਾਂ ਦੀ ਆਸ ਲੈ ਕੇ ਗਿਆ ਹੈ ਤੇ ਮੈਂ ਵੀ ਬਾਦਸ਼ਾਹ ਅਕਬਰ ਦੇ ਨਾਲ ਸੀ, ਪਰ ਮੈਂ ਇਸ ਦਾ ਬੜਾ ਗੁੱਸਾ ਕੀਤਾ ਕਿ ਬਾਦਸ਼ਾਹ ਹਿੰਦੂਆਂ ਦੀ ਪੂਜਾ ਕਰਨ ਵਾਸਤੇ ਉਹਨਾਂ ਦੇ ਪਾਸ ਜਾਂਦਾ ਹੈ। ਮੇਰਾ ਕੋਈ ਚਾਰਾ ਨਾ ਚੱਲਿਆ ਤੇ ਮੈਂ ਮੁਖ ਤੋਂ ਬਹੁਤ ਭੈੜੇ ਸ਼ਬਦ ਕਹੇ, ਮਨੁੱਖਾਂ ਨੂੰ ਸੁਣਾ ਕੇ ਮੈਂ ਬਹੁਤ ਨਿੰਦਿਆ ਕੀਤੀ ਹੈ। ਮੇਰੀ ਬੁੱਧੀ ਸੜ ਗਈ ਸੀ ਉਸ ਸਮੇਂ। ਰਾਤ ਮੈਂ ਗੋਇੰਦਵਾਲ ਸਾਹਿਬ ਹੀ ਡੇਰਾ ਕੀਤਾ। ਅਚਾਨਕ ਮੇਰੇ ਢਿੱਡ ਦੇ ਵਿੱਚ ਵਿਸ਼ਾਲ ਸੂਲ ਉੱਠਿਆ ਹੈ। ਮੈਂ ਖਾਣੇ ਦੇ ਵਿੱਚ ਕੱਚਾ ਮਾਸ ਖਾ ਗਿਆ, ਜਿਹੜਾ ਮੇਰੇ ਮੈਦੇ ਦੇ ਵਿੱਚ ਜਾ ਕਰਕੇ ਪਚਿਆ ਨਹੀਂ। ਤੇ ਮਰਨ ਸਮੇਂ ਮੈਂ ਗੁਰੂ ਮਹਾਰਾਜ ਜੀ ਤੇ ਮਾਸ ਨੂੰ ਮਨ ਦੇ ਵਿੱਚ ਚਿਤਵਨ ਕੀਤਾ ਹੈ। ਗੁਰੂ ਮਹਾਰਾਜ ਜੀ ਦਾ ਤੇ ਮਾਸ ਦਾ ਚਿਤਵਨ ਮੈਂ ਮਨ ਦੇ ਵਿੱਚ ਕੀਤਾ। ਪੇਟ ਦੁਖਦਿਆਂ ਮੇਰੀ ਮੌਤ ਹੋ ਗਈ ਹੈ। ਮਾਸ ਦੇ ਦੋਸ਼ ਕਰਕੇ ਮੈਂ ਸ਼ੇਰ ਦਾ ਸਰੀਰ ਧਾਰਨ ਕੀਤਾ ਹੈ ਤੇ ਗੁਰੂ ਮਹਾਰਾਜ ਜੀ ਦਾ ਚਿਤਵਨ ਕਰਕੇ ਮੈਂ ਵੱਡਾ ਫਲ ਪ੍ਰਾਪਤ ਕੀਤਾ ਹੈ। ਆਪ ਸਤਿਗੁਰ ਜੀ ਨੇ ਆ ਕੇ ਮੈਨੂੰ ਮਾਰਿਆ ਹੈ ਤੇ ਭਵਸਾਗਰ ਤੋਂ ਮੇਰਾ ਉਧਾਰ ਕਰ ਦਿੱਤਾ ਹੈ। ਬਾਦਸ਼ਾਹ ਜਹਾਂਗੀਰ ਨੂੰ ਕਹਿਣ ਲੱਗਾ ਕਾਸਮ ਬੇਗ, ਤੁਸੀਂ ਵੱਡੇ ਭਾਗਾਂ ਵਾਲੇ ਹੋ, ਸਤਿਗੁਰੂ ਜੀ ਦੇ ਦਰਸ਼ਨ ਕਰ ਰਹੇ ਹੋ, ਜਿਨ੍ਹਾਂ ਦਾ ਧਿਆਨ ਲਾਉਣ ਵਾਸਤੇ ਯੋਗੀਆਂ ਦੇ ਸੁਆਮੀ ਮਨ ਦੇ ਵਿੱਚ ਤਾਂਘ ਰੱਖਦੇ ਹਨ ਵੀ ਸਤਿਗੁਰੂ ਜੀ ਆ ਕਰਕੇ ਸਾਨੂੰ ਦਰਸ਼ਨ ਦੇਣ। ਇਸ ਤਰ੍ਹਾਂ ਕਹਿ ਕੇ ਸਵਰਗਾਂ ਨੂੰ ਚਲਾ ਗਿਆ ਕਾਸਮ ਬੇਗ, ਜਿਹੜਾ ਸ਼ੇਰ ਦੀ ਜੋਨ ਦੇ ਵਿੱਚ ਸੀ। ਸਾਧ ਸੰਗਤ ਜੀ, ਐਸਾ ਹੈ, ਮਹਾਰਾਜ ਜੀ ਵੀ ਬਾਣੀ ਦੇ ਵਿੱਚ ਫਰਮਾਉਂਦੇ ਹਨ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਜੋ ਮਨੁੱਖ ਮਰਨ ਵੇਲੇ ਧਨ ਪਦਾਰਥ ਚੇਤੇ ਕਰਦਾ ਹੈ ਤੇ ਇਸ ਸੋਚ ਦੇ ਵਿੱਚ ਮਰ ਜਾਂਦਾ, ਤੇ ਮਹਾਰਾਜ ਜੀ ਫਰਮਾਉਂਦੇ ਹਨ, ਸਰਪ ਜੋਨ ਵਲ ਵਲ ਅਵਤਰੈ। ਉਹ ਮਨੁੱਖ ਫਿਰ ਸੱਪ ਦੀ ਜੂਨ ਦੇ ਵਿੱਚ ਆਉਂਦਾ ਹੈ। ਤੇ ਜਿਹੜਾ ਮਹਾਰਾਜ ਜੀ ਫਰਮਾਉਂਦੇ ਹਨ, ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਵੇਸਵਾ ਜੋਨ ਵਲ ਵਲ ਅਵਤਰੇ। ਉਹ ਫਿਰ ਬਾਰ-ਬਾਰ ਮੁੜ ਮੁੜ ਕਰਕੇ ਵੇਸਵਾ ਦਾ ਜੋਨ ਦੇ ਵਿੱਚ ਆਉਂਦਾ ਹੈ।
ਅੰਤਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਵਲ ਵਲ ਉਤਰੇ। ਜਿਹੜਾ ਸਿਮਰਦਾ ਹੈ, ਆਪਣੇ ਪੁੱਤਰਾਂ ਨੂੰ ਯਾਦ ਕਰਦਾ, ਆਪਣੇ ਧੀਆਂ ਨੂੰ ਯਾਦ ਕਰਦਾ ਮਰਨ ਸਮੇਂ, ਤੇ ਮਹਾਰਾਜ ਜੀ ਫਰਮਾਉਂਦੇ ਹਨ, ਸੂਕਰ ਜੋਨ ਵਲ ਵਲ ਉਤਰੇ, ਸੂਰ ਦੀ ਜੋਨ ਦੇ ਵਿੱਚ ਆਉਂਦਾ ਹੈ। ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਅੰਤ ਸਮੇਂ ਜਿਹੜਾ ਮਹਿਲ ਮਾੜੀਆਂ ਦੇ ਹੋਕੇ ਲੈਂਦਾ, ਐਸੀ ਚਿੰਤਾ ਦੇ ਵਿੱਚ ਮਰ ਜਾਂਦਾ, ਤੇ ਮਹਾਰਾਜ ਜੀ ਫਰਮਾਉਂਦੇ ਹਨ, ਪ੍ਰੇਤ ਜੋਨ ਵਲ ਵਲ ਉਤਰੇ, ਪ੍ਰੇਤ ਜੋਨ ਦੇ ਵਿੱਚ ਆਉਂਦਾ। ਅੰਤਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਜਿਹੜਾ ਅੰਤ ਸਮੇਂ ਪਰਮੇਸ਼ਰ ਦਾ ਸਿਮਰਨ ਕਰਦਾ, ਪਰਮੇਸ਼ਰ ਨੂੰ ਧਿਆਉਂਦਾ। ਬਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੇ ਹਿਰਦੈ ਵਸੇ। ਉਸ ਮਨੁੱਖ ਦੇ ਹਿਰਦੇ 'ਚ ਪਰਮੇਸ਼ਰ ਆ ਕਰਕੇ ਵਸਦਾ ਹੈ। ਉਹ ਫਿਰ ਸਾਰੇ ਬੰਧਨਾਂ ਤੋਂ ਮੁਕਤ।